ਤੋ hello guys, welcome back to our channel, to our vlogs. ਤੇ ਗਾਇਸ, ਸਵਾਗਤ ਹੈ Sourav Mall vlogs ਦੇ ਅੰਦਰ। ਤੇ ਆਪਾਂ ਉੱਠ ਕੇ ਹੋ ਗਏ ਰੈਡੀ ਤੇ ਵਾਲ ਵੂਲ ਮਾੜੇ ਸੈੱਟ ਕਰਨੇ ਆ। ਕਟਾਏ ਨਹੀਂ, ਤੁਹਾਨੂੰ ਪਤਾ ਹੀ ਹੈ ਕਿੰਨਾ ਚਿਰ ਹੋ ਗਿਆ ਕਟਾਇਆ ਨੂੰ ਵੀ। ਤੇ ਬਾਹਰ ਮੌਸਮ ਵੀ ਬਹੁਤ ਜ਼ਿਆਦਾ ਦੂਆ ਹੋਇਆ ਵਾ। ਤੇ ਰੋਟੀ ਖਾਣ ਲੱਗੇ ਆਪਾਂ, ਰੋਟੀ ਦਿਖਾਣੇ ਤੁਹਾਨੂੰ। ਤੇ ਚੈੱਕ ਕਰੋ ਗਾਇਸ, ਛੋਲੇ ਤੇ ਕਾਲੀ ਦਾਲ ਤੇ ਨਾਲ ਰੋਟੀ, ਨਾਲ ਹੀ ਟੀਵੀ। ਤੇ ਗਾਇਜ਼, ਸਿਹਤ ਜ਼ਿਆਦਾ ਕੱਲ੍ਹ ਖਰਾਬ ਹੋ ਗਈ ਸੀਗੀ, ਇਸ ਕਰਕੇ ਵਿਕਸ ਵੀ ਆਪਾਂ ਨੇ ਲੈ ਕੇ ਆਂਦੀ ਸੀਗੀ। ਵਿਕਸ ਤੁਸੀਂ ਦੇਖ ਹੀ ਸਕਦੇ। ਤੇ ਗਾਇਜ਼, ਬਹੁਤ ਜ਼ਿਆਦਾ ਹੀ ਛਿੱਕਾਂ ਆਉਣ ਡਈਆਂ ਸੀਗੀਆਂ ਕੱਲ੍ਹ, ਇਸ ਕਰਕੇ ਫਿਰ ਤੁਹਾਨੂੰ ਵਿਕਸ ਲਿਆਉਣੀ ਪਈ। ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀਗੀ। ਤੇ ਚਲੋ ਗਾਇਜ਼, ਹੁਣ ਜਾਣਾ ਆਪਾਂ ਰੋਪੜ ਨੂੰ, ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਣੇ ਆ। ਚੰਗਾ ਫਿਰ ਗਾਇਜ਼, ਜੀ ਤੇ ਚਾਹ ਪੀਓ ਗਾਇਜ਼। ਗਾਇਜ਼, ਆਪਾਂ ਪਹੁੰਚ ਗਏ ਆ ਰੋਪੜ ਤੇ ਪੀਣ ਲੱਗੇ ਆ ਚਾਏ। ਤੇ ਗਾਇਜ਼, ਮਿਲਦੇ ਆਪਾਂ ਹੁਣ ਅੱਗੇ ਜਾ ਕੇ। ਜਿੰਦਰ ਭਾਈ ਹੁਣੀ ਕੀ ਕਰਦੇ ਓਏ? ਨਹੀਂ, ਕੀ ਆ ਇਹ?
ਬਲੌਗ ਨਾ ਬਲੌਗ ਕਹੇ ਖਰਾਕ ਹੈ ਜਿੰਮ ਵਾਲਿਆਂ ਦੀ।
ਖਰਾਕ ਆ ਜਿੰਮ ਵਾਲਿਆਂ ਦੀ
ਖਰਾਬ।
ਬਸ
ਖਰਾਕ, ਸਰੋਂ ਖਾਇਆ ਕਰ।
ਪਸਮਾ।
ਹੋਰ ਹੱਸਦਾ ਤੂੰ ਦੱਸ।
ਹੋਰ ਕਿਆ ਇਹ ਪੈਕ ਹੋਣੇ ਹੁਣ ਪੰਜ ਪੰਜ ਕਿਲੋ ਡੱਬੇ।
ਹੋਰ
ਠੀਕ ਹੈ ਜੀ। ਖੁਰਾਕ ਹੈ।
ਠੀਕ ਆ ਫਿਰ।
ਜੇ ਲੋੜ ਆ ਤਾਂ ਲੈ ਜੀ ਇੱਕ ਡੱਬਾ ਮੇਰੇ ਤੋਂ।
ਪੰਜ ਹਜ਼ਾਰ ਦਾ ਡੱਬਾ ਵਿਕਣਾ ਹੈ।
ਚੱਲ ਇਹ ਸਸਤਾ, ਇਹ ਆਪਣਾ ਹੀ ਹੁੰਦਾ।
ਬਾਹਰ ਭੇਜਦੇ ਸੀ ਬਾਹਰ।
ਗਾਇਸ, ਅਸੀਂ ਆਏ ਹੋਏ ਆ ਮਾਮੇ ਹੋਣਾਂ ਦੇ, ਮਾਮੇ ਹੋਣਾਂ ਦੇ ਆਏ ਹੋਏ ਆ ਗਾਇਸ। ਚੈੱਕ ਕਰੋ। ਸੋ ਗਾਇਸ, ਚੈੱਕ ਕਰੋ, ਆਪਣੇ ਨਵਾਂ ਟ੍ਰਾਈਪੋਡ ਲੈ ਕੇ ਆਂਦਾ, ਐਨ ਖਰਾ ਵੀ ਹੁੰਦਾ। ਮਾੜੇ ਹੱਥ ਨਹੀਂ ਚੱਕਦੇ ਆ। ਕਮੈਂਟ ਵਿੱਚ ਦੱਸਿਓ ਗਾਇਸ, ਵਧੀਆ ਲੱਗਦਾ ਕਿ ਨਹੀਂ, ਘੈਂਟ ਹੈਗਾ ਕਿ ਨਹੀਂ, ਨਹੀਂ ਤਾਂ ਹੋਰ ਮੰਗਾਵਾਂਗੇ। ਤੇ ਗਾਇਸ, ਰੱਬ ਨੇ ਦਿੱਤੇ ਹੋਏ ਆਨੰਦ ਆ ਗਏ ਨੇ। ਤੁਹਾਡਾ ਬਹੁਤ ਬਹੁਤ thanks, ਤੁਹਾਡਾ ਬਹੁਤ ਬਹੁਤ ਧੰਨਵਾਦ ਮਿੱਤਰੋ ਇੰਨਾ ਪਿਆਰ ਦੇਣ ਲਈ। ਆਪਣੀ ਦੁਕਾਨ ਖਾਲੀ ਖਾਲੀ ਹੋ ਗਈ ਹੈ। ਤੁਹਾਡਾ ਬਹੁਤ ਬਹੁਤ ਸੰਗ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਡਾ ਇੰਨਾ ਸਾਥ ਦਿੰਦੇ ਆ। ਬਾਕੀ ਆਪਣਾ ਟ੍ਰਾਈਪੋਡ ਦੇਖਿਓ, ਸੋਹਣਾ ਲੱਗਦਾ ਕਿ ਨਹੀਂ? ਤੇਰੇ ਕੰਮ ਕਰਿਆ ਨਾ ਮੋਟਾ।
ਮੋਟਾ ਖਾ ਖਰਾਨਾ ਮੋਟਾ ਮੋਟਾ। ਗਾਇਸ, ਆਤੀ ਕਰਾਤੀ, ਆਤੀ ਕਰਾਤੀ ਆ ਮੈਗਾ ਟ੍ਰਾਈਪੋਡ ਲਿਆ ਕੇ। ਹੁਣ ਪਹਾੜਾਂ ਪੁੜਾਂ ਜਾਣਾ ਨਾ ਜਦੋਂ, ਉਦੋਂ ਸਵਾਦ ਆਣਾ ਪੂਰਾ। ਤੇ ਗਾਇਸ, ਆਪਾਂ ਗਏ ਸੀਗੇ ਪਹਿਲਾਂ ਨਾਨਕਿਆਂ ਨੂੰ, ਨਾਨਕਿਆਂ ਨੂੰ ਗਏ ਤੇ ਤੇ ਪਹਿਲਾਂ ਲਾਈਟ ਬੰਦ ਕਰਕੇ ਆਏ, ਬਿਜਲੀ ਸਾਫ਼ ਆਵੇ ਸਾਰਾ। ਗਾਇਸ, ਨਾਨਕਿਆਂ ਨੂੰ ਗਏ ਸੀਗੇ ਤੇ ਮਾਮੇ ਹੁਣਾਂ ਦੇ, ਤੇ ਅਰਜੈਂਟਲੀ ਆਉਣਾ ਪਿਆ, ਜੋ ਕਿ ਦੁਕਾਨ ਤੇ ਕਿਸੇ ਨੇ ਆਉਣਾ ਸੀਗਾ ਕੱਪੜੇ ਲੈਣ ਲਈ, ਜ਼ਰੂਰੀ ਜ਼ਿਆਦਾ ਆਉਣਾ ਪਿਆ। ਇਸ ਕਰਕੇ ਸਾਨੂੰ ਉੱਥੋਂ ਪੰਤਾਲੀ ਮਿੰਟ 'ਚ ਮੈਂ ਇੱਥੇ ਪਹੁੰਚ ਗਿਆ ਸੀਗਾ ਗਾਇਸ। ਤੇ ਰੱਬ ਦੀ ਬਹੁਤ ਬਹੁਤ ਧੰਨਵਾਦ ਜੋ ਕਿ ਚੀਜ਼ਾਂ ਜੁੜੀ ਜਾਂਦੀਆਂ ਆ, ਚੀਜ਼ਾਂ ਬਣੀ ਜਾਂਦੀਆਂ ਆਪਣੀਆਂ। ਬਸ ਰੱਬ ਇੱਦਾਂ ਹੀ ਪਿਆਰ ਦਿੰਦਾ ਰਹੇ, ਸਤਿਗੁਰੂ ਸੱਚੇ ਪਾਤਸ਼ਾਹ। ਤੇ ਬਾਕੀ ਆਪਾਂ ਨੂੰ ਕਮੀ ਕੁਮੀ ਦਾ ਕੁਛ ਨਹੀਂ ਹੈਗੀ, ਰੱਬ ਆਪੇ ਦੇਈ ਜਾਂਦਾ। ਤੇ ਇਹ ਗਾਇਸ, ਜਿਹੜੇ ਆਪਣੇ ਵਲੌਗ ਇੱਦਾਂ ਦੇਖਦੇ ਆ ਨਾ ਲੋਕੀ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਆ, ਉਹ ਮੇਰਾ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਬਸਕ੍ਰਾਈਬ ਕਰ ਲੈਣ। ਜਿਹੜੇ ਨਾਲ ਦੇ ਸ਼ੋਕਰ ਸ਼ਾਕਰ ਪਾਰਟੀ ਆ ਨਾ, ਉਹ ਸਬਸਕ੍ਰਾਈਬ ਕਰ ਦੇਣ ਮੇਰਾ ਵੀਰ, ਫੇਰ ਹੀ ਆ ਫਾਇਦਾ। ਦਾੜੀ ਵੀ ਨਹੀਂ ਕਟਾ ਹੋਈ ਗਾਇਸ, ਦੇਖ ਲਓ, ਇੱਦਾਂ ਹੀ ਚੱਲਦਾ ਸਾਰਾ ਕੁਝ। ਇੱਕ ਵਾਰੀ ਗਾਇਸ ਘੁਮਾ ਕੇ ਦੇਖਦੇ ਇਹਨੂੰ, ਐਨ ਸੈੱਟ ਆਉਂਦਾ ਕਿ ਨਹੀਂ ਆਉਂਦਾ? ਨਹੀਂ ਆਉਂਦਾ ਮਿੱਤਰੋ, ਨਹੀਂ ਆਉਂਦਾ, ਨਹੀਂ ਆਉਂਦਾ, ਨਹੀਂ ਆਉਂਦਾ ਮਿੱਤਰੋ। ਐਨ ਗਾਇਸ, ਟੈਨਸ਼ਨ ਹੋ ਗਿਆ ਕੰਮ। Guys, channel like, share, comment ਜ਼ਰੂਰ ਕਰ ਦਿਆ ਕਰੋ, ਜਿਹਦੇ ਨਾਲ ਸਾਨੂੰ ਸਪੋਰਟ ਮਿਲੀ ਜਾਵੇ, ਜਿਹਨੂੰ ਚੈਨਲ ਤੋਂ ਅੱਗੇ ਤੋਂ ਅੱਗੇ ਵਧਾਈਏ ਅਸੀਂ। ਦੰਦ ਵੀ ਗਾਇਸ ਇੰਨੇ ਕੁ ਬਿਜੀ ਆ ਨਾ, ਇੰਨੇ ਕੁ ਬਿਜੀ ਆ, ਗੱਲਾਂ ਛੱਡ ਦੋ ਤੁਸੀਂ। ਮੈਂ ਗਰਮੀ ਨਾਲ ਭਿੱਜਿਆ ਹੋਇਆ ਹੁਣ, ਜਾਣੀ ਕਿ ਇੰਨਾ ਜ਼ਿਆਦਾ ਕੰਮ ਖਰਾਬ ਹੋਇਆ ਵਾ।
ਇੱਕ ਤਾਂ ਹੈਗਾ ਇੰਨੀ ਨੀਂਦ ਵੀ ਨਹੀਂ ਪੂਰੀ ਹੁੰਦੀ, ਅੱਖਾਂ 'ਚ ਅਜੇ ਵੀ ਨੀਂਦ ਰੜਕੀ ਜਾਂਦੀ ਆ। ਤੇ ਗਾਇਸ, ਬਾਕੀ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਨਾਲੇ ਇੱਕ ਹੋਰ ਵਧਾਈਆਂ ਆਪਾਂ ਨੂੰ ਤੇ ਆਪਣਾ ਜਿਹੜਾ ਚੈਨਲ ਸੀਗਾ ਉਹ ਜਦੋਂ ਤੁਸੀਂ ਬੋਲ ਕੇ ਕੱਢਦੇ ਸੀਗੇ ਦਾ ਨਹੀਂ Sourav Mall vlogs, ਨਿਕਲਦਾ ਨਹੀਂ ਸੀ, ਹੁਣ ਉਹ ਨਿਕਲਣ ਲੱਗ ਪਿਆ। ਤੇ ਰੱਬ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਆਪਣਾ ਚੈਨਲ ਹੁਣ ਨਿਕਲਣ ਲੱਗ ਪਿਆ ਆ। ਆਪਾਂ ਨੂੰ ਮੌਜਾਂ ਹੀ ਹੋ ਗਈਆਂ ਹੁਣ। ਜਿਹਨੇ ਵੀ ਆਪਣਾ ਚੈਨਲ ਕੱਢਣਾ ਆ, ਉਹ ਕੱਢ ਸਕਦਾ ਦਸ Sourav Mall vlogs ਲਿਖ ਕੇ। ਹੁਣ ਆਪਣੀ ਆਈਡੀ ਝੱਟ ਨਿਕਲਣਾ ਦੀ, ਝੱਟ ਝੱਟ ਨਿਕਲਣਾ ਦੀ ਆਪਣੀ ਆਈਡੀ ਦਸ ਸੌਰਵ Sourav Mall ਦਾ, ਪਤਾ ਨਹੀਂ ਕਾਹਦੇ ਲਾਈ ਜਾਂਦਾ ਮੂਹਰੇ ਮੈਂ। Sourav Mall vlogs ਇਕੱਲਾ ਹੀ ਲਿਖ ਦਿਓ ਆਪਣੀ ਆਈਡੀ ਮੂਹਰੇ।